ਮੂਕ ਮੰਤਰੀ ਪੰਜਾਬ ਅਤੇ ਸਮੂੱਚੀ ਆਪ ਦੀ ਲੀਡਰਸ਼ਿਪ ਦੇ ਵੱਲੋਂ ਹਲਕਾ ਬੈਸਟੋ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਦੂਜੀ ਵਾਰ ਸਥਾਨਕ ਸਰਕਾਰ ਵਿਧਾਨ ਸਭਾ ਕਮੇਟੀ ਦਾ ਚੇਅਰਮੈਨ ਬਣਾਉਣ ਤੇ ਭਗਵਾਨ ਵਾਲਮੀਕ ਸੇਵਾ ਸੰਗ ਅਤੇ ਸਮੂਹ ਕੁਮਾਰ ਮੰਡੀ ਮਾਰਕੀਟ ਐਸੋਸੀਏਸ਼ਨ ਦੇ ਵੱਲੋਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕੀਤਾ ਗਿਆ ਅਤੇ ਵਿਸ਼ੇਸ਼ ਤੌਰ ਤੇ ਹਲਕਾ ਬੈਸਟੋ ਵਿਧਾਇਕ ਗੁਰਪ੍ਰੀਤ ਗੋਗੀ ਦਾ ਮੂੰਹ ਮਿੱਠਾ ਕਰਵਾਇਆ ਗਿਆ ਪੰਜਾਬ ਵਾਸੀਆਂ ਨੂੰ ਲੁਧਿਆਣਾ ਵਾਸੀਆਂ ਨੂੰ ਮੈਂ ਭਗਵਾਨ ਵਾਲਮੀਕੀ ਸੇਵਕ ਸੰਗ ਵੱਲੋਂ ਆਦਰਨੀਆ ਰਿਸਪੈਕਟਡ ਵੱਡੇ ਵੀਰ ਸਾਡੇ ਵੈਸਟ ਕੌਨਸਟੀਟੂਐਂਸੀ ਦੇ ਮਹਿਬੂਬ ਨੇਤਾ ਮਾਨਯੋਗ ਗੋਰਪਿਤ ਗੋਗੀ ਜੀ ਧੰਨਵਾਦ ਕਰਨਾ ਚਾਹਨਾ ਮਾਨ ਸਰਕਾਰ ਦਾ ਜਿਨ੍ਹਾਂ ਨੇ ਕਿ ਮਾਨਯੋਗ ਗੋਗੀ ਜੀ ਨੂੰ ਜਿਹੜੀਆਂ ਸਥਾਨਕ ਵਿਧਾਨ ਸਭਾ ਕਮੇਟੀਆਂ ਉਹਨਾਂ ਦਾ ਦੂਜੀ ਵਾਰ ਚੇਅਰਮੈਨ ਲਗਾਇਆ ਅੱਜ ਭਗਵਾਨ ਵਾਲਮੀਕੀ ਸੇਵਕ ਸੰਗ ਔਰ ਕੁਮਾਰ ਮੰਡੀ ਮਾਰਕੀਟ ਐਸੋਸੀਏਸ਼ਨ ਵੱਲੋਂ ਸਮੂਹਿਕ ਤੌਰ ਤੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਢੋਲ ਨਗਾਰਿਆਂ ਦੇ ਨਾਲ ਮਾਨੀਓ ਗੋਗੀ ਜੀ ਦਾ ਸਵਾਗਤ ਕਰਕੇ ਫੁੱਲਾਂ ਨਾਲ ਹਾਰਾਂ ਨਾਲ ਸਰੋਪਿਆਂ ਨਾਲ ਸ਼ੌਲਾ ਨਾਲ ਨੋਟਾਂ ਦੇ ਹਾਰਾਂ ਨਾਲ ਬਫੀਆਂ ਨਾਲ ਲੱਡੂਆਂ ਨਾਲ ਮੂੰਹ ਮਿੱਠਾ ਕਰਾ ਕੇ ਮਾਨੀਓ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਔਰ ਮੁਬਾਰਕਬਾਦ ਦਿੱਤੀਆਂ ਗੁਰਪ੍ਰਿੰਦ ਗੋਗੀ ਜੀ ਨੂੰ ਭਾਬੀ ਜੀ ਰਿਸਪੈਕਟਡ ਆਦਰਨੀਆ ਸੁਖਚੰਨ कौर ਬੱਸੀ ਜੀ ਨੂੰ ਇਸ ਮੌਕੇ ਤੇ ਮੇਰੇ ਨਾਲ ਸਮੂੱਚੇ ਮੇਰੇ ਸਾਥੀ ਵੀ ਪਹੁੰਚੇ ਔਰ ਮੈਂ ਧੰਨ ਕਰਦਾ ਧੰਨਵਾਦ ਕਰਨਾ ਚਾਹਨਾ ਇਸ ਮੌਕੇ ਤੇ ਵਿਰੇਸ਼ ਵਿਜੇਦਾਨਵ ਜੀ ਵੀ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਮੈਂ ਸਾਰੇ ਹੀ ਨਗਰ ਵਾਸੀ ਨੂੰ ਗੱਲ ਕਹਿਣੀ ਚਾਹਨਾ ਕਿਉਂਕਿ ਮੇਰਾ ਆਪਣਾ ਪ੍ਰੈਕਟੀਕਲ ਹੈ ਗੁਰੂ ਗ੍ਰੰਥ ਸਾਹਿਬ ਦੀ ਤੁਕਾਂ ਮੈਂ ਦੁਬਾਰਾ ਇੱਥੇ ਰਿਪੀਟ ਕਰਨਾ ਚਾਹਨਾ ਵੀ ਸੂਰਾ ਸੋ ਪਹਿਚਾਣੀਏ ਜੋ ਲੜੈ ਦੀਨ ਕੇ ਹੇਤ ਉर्जा-ਪੁਰਜਾ ਕਟਮ ਰਹਾ ਕਬੂ ਨਾ ਛਾੜਾ ਕੇਤ ਮੈਂ ਇਹ ਗੱਲ ਪਾਰਟਿਕੁਲਰਲੀ ਤੌਰ ਤੇ ਸੁਖਸ਼ੈਨ ਸਿੰਘ ਸੁਚੈਨ ਕੋਰ ਬੱਸੀ ਔਰ ਮਾਨਯੋਗ ਆਦਰਨੀਆ ਐਮਐਲਏ ਗੁਰਪ੍ਰੀਤ ਗੁੱਗੀ ਜੀ ਬਾਰੇ ਕਹਿਣਾ ਚਾਹਨਾ ਮੈਂ ਆਪਣੇ ਅੱਖੀ ਦੇਖਿਆ ਵੀ ਹੀ ਇਜ਼ ਅ ਵੈਰੀ ਡਾਊਟ ਟੂ ਅਰਥ ਪਰਸਨ ਜਿਹੜੇ ਹਰ ਇੱਕ ਮਜ਼ਲੂਮ ਮਜ਼ਲੂਮ ਦੀ ਕੋਈ ਜਾਤ ਨਹੀਂ ਹੁੰਦੀ ਉਹ ਕਿਸੇ ਵੀ ਜਾਤ ਨੂੰ ਬਿਲੋਂਗ ਕਰ ਸਕਦਾ ਮੈਂ ਅੱਗੇ ਵੀ ਇਸ ਗੱਲ ਨੂੰ ਸਟਰੋਂਗਲੀ ਤਰੀਕੇ ਨਾਲ ਕਿਹਾ ਵੀ ਗਰੀਬ ਦੀ ਪਰਿਭਾਸ਼ਾ ਗਰੀਬ ਹੈ ਗਰੀਬ ਦਾ ਮਤਲਬ ਦਲਿਤ ਨਹੀਂ ਹੁੰਦਾ ਗਰੀਬ ਤਾਂ Hindu ਵੀ ਹੋ ਸਕਦਾ ਗਰੀਬ ਮੁਸਲਮਾਨੀ ਗਰੀਬ ਸਿੱਖ ਵੀ ਗਰੀਬ ਇਸਾਈ ਵੀ ਹੋ ਸਕਦਾ ਸੋ ਦੇਸ਼ ਦੇ ਵਿੱਚ ਸਾਰਿਆਂ ਨੂੰ ਸਾਰਿਆਂ ਦਾ ਮਰਦਾ ਹੱਕ ਮਿਲਣਾ ਚਾਹੀਦਾ ਸੁਖਚੈਨ ਸਿੰਘ ਬੱਸੀ ਜੀ ਸੁਖਚੈਨ ਕੋਰ ਬੱਸੀ ਜੀ ਔਰ ਗੁਰਪ੍ਰੀਤ ਗੋਗੀ ਜੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਪੂਰੇ ਉੱਤਰਦੇ ਆ ਉਹਨਾਂ ਨੂੰ ਮੰਨਦੇ ਆ ਔਰ ਹਰ ਇੱਕ ਮਾੜੇ ਬੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ ਔਰ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਨਾਲ ਦੇ ਨਾਲ ਹੱਲ ਕਰਨ ਦੀ ਪੂਰੀ ਤੇ ਪੂਰੀ ਕੋਸ਼ਿਸ਼ ਕਰਦੇ ਆ ਇੱਕ ਵਾਰ ਫੇਰ ਤੋਂ ਮੈਂ ਭਗਵਾਨ ਵਾਲਮੀਕੀ ਸੇਵਕ ਸੰਗ ਵੱਲੋਂ ਸਮੁੱਚੇ ਗੋਗੀ ਪਰਿਵਾਰ ਨੂੰ ਲੁਧਿਆਣਾ ਵਾਸੀਆਂ ਨੂੰ ਮਾਨਯੋਗ ਭਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹੋਏ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੈ ਵਾਲਮੀਕੀ ਜੀ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز